ਮਾਝੇ ਦੇ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਮੌਤ ਦੇ ਸੱਥਰ ਵਿਛਾ ਦਿੱਤੇ ਨੇ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੀ ਸਰਪ੍ਰਸਤੀ ਥੱਲੇ ਜਿਹੜੇ ਸ਼ਰਾਬ ਦਾ ਨਜਾਇਜ਼ ਕਾਰੋਬਾਰ ਚੱਲ ਰਿਹਾ ਹੈ, ਭਾਵੇਂ ਇਹ ਕਾਰੋਬਾਰ 2017 ਤੋਂ ਚੱਲ ਰਿਹਾ ਹੈ, ਪਰ ਪਿਛਲੇ ਕੁਝ ਮਹੀਨਿਆਂ ਤੋਂ ਲਗਾਤਾਰ ਜਿਹੜਾ ਆ ਇਹਦੇ ਉੱਤੇ ਰੌਲਾ ਪੈ ਰਿਹਾ ਹੈ। ਔਰ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਤਿੰਨਾਂ ਜ਼ਿਲ੍ਹਿਆਂ ਦੇ ਅੰਦਰ, ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਮੁੱਛਲ ਦੇ ਅੰਦਰ 11 ਮੌਤਾਂ ਹੋ ਗਈਆਂ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ, ਤਰਨਤਾਰਨ ਦੇ ਵਿੱਚ 7 ਹੋ ਗਈਆਂ ਨੇ, ਬਟਾਲੇ ਦੇ ਵਿੱਚ 6 ਹੋ ਗਈਆਂ ਨੇ ਔਰ 24 ਮੌਤਾਂ ਜਿਹੜੀਆਂ ਨੇ ਉਹ ਜ਼ਹਿਰੀਲੀ ਸ਼ਰਾਬ ਦੇ ਨਾਲ, ਜਿਹੜਾ ਕਾਂਗਰਸੀਆਂ ਦੀ ਸਰਪ੍ਰਸਤੀ ਦੇ ਥੱਲੇ, ਕਾਂਗਰਸੀ ਆਗੂ ਸਾਹਿਬਾਨ ਦੇ ਸਰਪ੍ਰਸਤੀ ਦੇ ਥੱਲੇ ਚੱਲ ਰਿਹਾ ਹੈ, ਉਹਦੇ ਕਰਕੇ 24 ਲੋਕ ਜਿਹੜੇ ਨੇ ਮੌਤ ਦੀ ਆਗੋਸ਼ ਵਿੱਚ ਚਲੇ ਗਏ ਨੇ। ਭਾਵੇਂ ਕਿ ਖਬਰਾਂ ਦੇ ਅੰਕੜੇ ਜਿਹੜੇ ਨੇ ਇਸ ਤੋਂ ਵੱਧ ਨੇ ਕਿ ਰਟੌਲ ਪਿੰਡ ਦੇ ਵਿੱਚ ਵੀ ਜਿਹੜਾ ਤਰਨਤਾਰਨ ਦੇ ਲਾਗੇ, ਉੱਥੇ ਪਿਛਲੇ 2-3 ਦਿਨ ਪਹਿਲਾਂ ਹੀ 3 ਮੌਤਾਂ ਹੋਈਆਂ ਨੇ। ਮੱਲ ਮੋਹਰੀ ਜਿਹੜਾ ਤਰਨਤਾਰਨ ਦੇ ਵਿੱਚ ਪੈਂਦਾ, 4 ਮੌਤਾਂ ਉੱਥੇ ਵੀ ਜ਼ਹਿਰੀਲੀ ਸ਼ਰਾਬ ਦੇ ਨਾਲ ਹੋਈਆਂ ਨੇ। ਔਰ ਕੈਪਟਨ ਅਮਰਿੰਦਰ ਸਿੰਘ ਜਿਹੜੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ, ਜਿਨ੍ਹਾਂ ਨੇ ਪੰਜਾਬ ਦੀਆਂ ਵਿਧਾਨ ਸਭਾ 2017 ਦੀਆਂ ਲੜੀਆਂ ਸੀ ਤੇ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਕਿ ਮੈਂ ਪੰਜਾਬ ਚੋਂ ਜਿਹੜਾ ਨਸ਼ਾ ਆ ਉਹ 4 ਹਫ਼ਤਿਆਂ 'ਚ ਖਤਮ ਕਰ ਦਾਂਗਾ। ਅੱਜ ਤੁਸੀਂ ਕਿਸੇ ਪਾਸੇ ਵੀ ਚਲੇ ਜਾਓ, ਕਿਸੇ ਆਮ ਇਨਸਾਨ ਨੂੰ ਸਵਾਲ ਕਰਕੇ ਦੇਖ ਲਓ, ਆਮ ਨੌਜਵਾਨ ਨੂੰ ਸਵਾਲ ਕਰਕੇ ਦੇਖ ਲਓ, ਕਿਸੇ ਬੀਬੀ ਨੂੰ ਸਵਾਲ ਕਰਕੇ ਦੇਖ ਲਓ ਕਿ ਨਸ਼ੇ ਦੇ ਪੰਜਾਬ 'ਚ ਹਾਲਾਤ ਕੀ ਨੇ। ਅਗਲਾ ਸਵਾਲ ਤਾਂ ਇਹ ਕਰਕੇ ਦੇਖ ਲਓ ਕਿ ਨਸ਼ਾ ਘਟਿਆ ਹੈ, ਤੇ ਹਰੇਕ ਦਾ ਜਵਾਬ ਇਹ ਆ, ਨਹੀਂ, ਅੱਗੇ ਨਾਲੋਂ ਕਈ ਗੁਣਾ ਵਧਿਆ ਹੈ। ਕਿਤੇ ਵੀ ਤੁਸੀਂ ਜਾ ਕੇ ਇੰਟਰਵਿਊ ਕਰਕੇ ਦੇਖ ਲਓ, ਆਪਾਂ ਵੀ ਦੇਖਦੇ ਆਂ, ਰੋਜ਼ਾਨਾ ਦੇਖਦੇ ਆਂ, ਸੋਸ਼ਲ ਮੀਡੀਆ 'ਚ ਅੱਜ ਕੱਲ੍ਹ ਖਬਰਾਂ ਇਹੋ ਜਿਹੀਆਂ ਆਉਂਦੀਆਂ ਨੇ। ਨਾ ਤੇ ਜਿਹੜਾ ਮਾਰੂ ਨਸ਼ੇ ਸੀ ਉਹਨਾਂ ਨੂੰ ਨੱਥ ਪਈ ਹੈ ਔਰ ਜਿਹੜਾ ਸ਼ਰਾਬ ਸੀ ਜਿਹੜੀ ਸਰਕਾਰ ਜਿਹਦੇ ਵਿੱਚੋਂ ਬਹੁਤ ਵੱਡਾ ਰੈਵਨਿਊ ਕਮਾਉਂਦੀ ਸੀ ਐਕਸਾਈਜ਼ ਕਾਰੋਬਾਰ ਚੋਂ, ਅੱਜ ਉਹ ਕਾਂਗਰਸੀਆਂ ਦਾ ਨਜਾਇਜ਼ ਕਾਰੋਬਾਰ ਬਣ ਗਿਆ। ਔਰ ਉਸ ਨਜਾਇਜ਼ ਕਾਰੋਬਾਰ ਦੀਆਂ ਕਈ ਕਹਾਣੀਆਂ ਤੁਹਾਡੇ ਸਾਹਮਣੇ ਨੇ, ਚਾਹੇ ਉਹ ਰਾਜਪੁਰੇ ਦੀ ਸ਼ਰਾਬ ਦੀ ਨਜਾਇਜ਼ ਡਿਸਟਿਲਰੀ ਦੀ ਗੱਲ ਕਰ ਲਈਏ। ਆਪਾਂ ਇਹ ਤਾਂ ਸੁਣਿਆ ਸੀ ਪਿੰਡਾਂ ਦੇ ਵਿੱਚ ਨਜਾਇਜ਼ ਸ਼ਰਾਬ ਨਿਕਲਦੀ ਹੈ, ਕਿਤੇ ਭੱਠੀ ਲੱਗੀ ਹੈ, ਭੱਠੀ ਫੜੀ ਜਾਣੀ ਇਲਾਕੇ ਦੇ ਵਿੱਚ ਤੇ ਬੜੇ ਚਰਚੇ ਹੋਣੇ ਕਿ ਫਲਾਣੇ ਥਾਂ ਤੇ ਭੱਠੀ ਫੜੀ ਗਈ, ਡਰਮ ਲਾਹਣ ਦਾ ਫੜਿਆ ਗਿਆ। ਤੇ ਹੁਣ ਡਰਮ ਛੱਡ ਕੇ ਕੀ ਡਿਸਟਿਲਰੀਆਂ, ਨਜਾਇਜ਼ ਫੈਕਟਰੀਆਂ ਜਿਹੜੀਆਂ ਸ਼ਰਾਬ ਦੀਆਂ ਨੇ, ਉਹ ਪੰਜਾਬ ਦੇ ਵਿੱਚ ਸਾਹਮਣੇ ਆਈਆਂ। ਤੇ ਰਾਜਪੁਰੇ ਵਾਲੀ ਜਿਹੜੀ ਡਿਸਟਿਲਰੀ ਹੈ ਉਹ ਕਿਹਦੀ ਸੀ, ਕਿਸੇ ਨੂੰ ਓਹਲਾ ਨਹੀਂ। ਉਹਨੂੰ ਕੌਣ ਚਲਾ ਰਿਹਾ ਸੀ? ਜਿਹਨੂੰ ਐਮਐਲਏ ਮਦਨ ਲਾਲ ਜਲਾਲਪੁਰਾ, ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਖਾਸਮ ਖਾਸ ਨੇ, ਤੇ ਹਰਦਿਆਲ ਸਿੰਘ ਕੰਬੋਜ ਐਮਐਲਏ ਜਿਹੜੇ ਨੇ, ਜਿਹਨੂੰ ਸਰਪ੍ਰਸਤੀ ਹਾਸਲ ਸੀ, ਜਿਹੜਾ ਉਹਨਾਂ ਦਾ ਖਾਸਮ ਖਾਸ ਸੀ, ਉਹ ਵੱਡੇ ਪੱਧਰ ਤੇ ਇੱਕ ਡਿਸਟਿਲਰੀ ਚਲਾ ਰਿਹਾ ਸੀ। ਇੱਕ ਖੰਨੇ 'ਚ ਸ਼ਰਾਬ ਦੀ ਫੈਕਟਰੀ ਫੜੀ ਗਈ, ਡਿਸਟਿਲਰੀ ਫੜੀ ਗਈ, ਜਿਹਦਾ ਰੌਲਾ ਪਿਆ ਤੁਹਾਡੇ ਸਾਰਿਆਂ ਸਾਹਮਣੇ ਹੈ। ਤੇ ਇਹ ਵੀ ਕਹਾਣੀ ਸਾਰੇ ਸਾਹਮਣੇ ਆਈ ਕਿ ਉਹ ਜਿਹੜਾ ਬੇਅੰਤ ਸਿੰਘ ਦਾ ਪਰਿਵਾਰ ਹੈ ਉਹਦੇ ਨਜ਼ਦੀਕੀਆਂ ਦੀ ਸੀ। ਔਰ ਇਨਫੋਰਸਮੈਂਟ ਡਾਇਰੈਕਟੋਰੇਟ ਨੇ, ਈਡੀ ਨੇ ਉਹਦੇ ਵਿੱਚ ਜਾਂਚ ਸ਼ੁਰੂ ਕੀਤੀ ਤੇ ਜਾਂਚ ਕਿਸੇ ਤਨ ਪਤਾ ਨਹੀਂ, ਕਿਉਂਕਿ ਜਿਹੜੀ ਪੁਲਿਸ ਹੈ ਉਹ ਕਿਸੇ ਵੀ ਤਰ੍ਹਾਂ ਦਾ ਰਿਕਾਰਡ ਜਿਹੜਾ ਆ ਈਡੀ ਏਜੰਸੀ ਨੂੰ ਮੁਹੱਈਆ ਨਹੀਂ ਕਰਵਾ ਰਹੀ। ਔਰ 5600 ਕਰੋੜ, ਕੋਈ ਇਹ ਨਹੀਂ ਕਿ ਕੋਈ 2, 4, 5, 10 ਲੱਖ ਜਾਂ 2, 4, 5 ਕਰੋੜ, 5600 ਕਰੋੜ ਦਾ ਚੂਨਾ ਕਾਂਗਰਸੀਆਂ ਨੇ ਪੰਜਾਬ ਦੇ ਰੈਵਨਿਊ ਨੂੰ, ਪੰਜਾਬ ਦੇ ਖਜ਼ਾਨੇ ਨੂੰ ਇਹ ਨਜਾਇਜ਼ ਦਾ ਸ਼ਰਾਬ ਦਾ ਧੰਦਾ ਕਰਕੇ ਜਿਹੜਾ ਆ ਉਹ ਲਾਇਆ। ਇਹ ਤਾਂ ਵੱਖਰਾ ਵਿਸ਼ਾ ਆ, ਪਰ ਸਾਡਾ ਅੱਜ ਦਾ ਵਿਸ਼ਾ ਆ ਇਹ ਤਾਂ ਅਸੀਂ ਗੱਲਾਂ ਸੁਣਦੇ ਸੀ ਕਿ ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ ਜਾਂ ਕੁਝ ਇਹੋ ਜਿਹੇ ਸੂਬੇ ਹੈਗੇ ਆ ਜਿੱਥੇ ਜ਼ਹਿਰੀਲੀ ਸ਼ਰਾਬ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਸੀ ਕਿ ਜ਼ਹਿਰੀਲੀ ਸ਼ਰਾਬ ਪੀ ਕੇ ਉੱਥੇ ਲੋਕਾਂ ਦੀ ਮੌਤ ਹੋ ਗਈ। ਪਰ ਪੰਜਾਬ ਦੀ ਧਰਤੀ ਦੇ ਉੱਤੇ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਮੌਤ ਦੇ ਸੱਥਰ ਵਿਛ ਗਏ ਹੋਣ, ਇਸ ਤੋਂ ਵੱਡੀ ਮਾੜੀ ਗੱਲ ਕਿਹੜੀ ਹੋ ਸਕਦੀ ਹੈ? ਤੇ ਸੱਥਰ ਵਿਛਣ ਵੀ ਕਿਉਂ ਨਾ? ਜੇ ਸ਼ਰਾਬ, ਨਜਾਇਜ਼ ਸ਼ਰਾਬ ਨੂੰ ਫੜਨਾ ਆ ਤੇ ਉਹਦੇ ਵਾਸਤੇ ਐਕਸਾਈਜ਼ ਡਿਪਾਰਟਮੈਂਟ ਬਣਿਆ ਹੈ। ਪਹਿਲੀ ਤੇ ਗੱਲ ਹੈ ਕਿ ਲਗਭਗ ਸਮੁੱਚੇ ਪੰਜਾਬ ਦੇ ਅੰਦਰ ਹੀ ਜਿਹੜੇ ਐਕਸਾਈਜ਼ ਦੇ ਅਧਿਕਾਰੀ ਲੱਗੇ ਨੇ, ਕਰਮਚਾਰੀ ਲੱਗੇ ਨੇ ਥੱਲੇ ਫੀਲਡ ਦੇ ਵਿੱਚ, ਉਹ ਸਾਰੇ ਕਾਂਗਰਸੀਆਂ ਦੇ ਆਗੂ ਸਾਹਿਬਾਨ ਦੇ, ਐਮਐਲਏ ਸਾਹਿਬਾਨ ਦੇ ਕਹਿਣ ਤੇ ਲੱਗੇ ਨੇ, ਉਹਨਾਂ ਦੇ ਚਹੇਤੇ ਲੱਗੇ ਨੇ, ਉਹਨਾਂ ਦੇ ਹੁਕਮ ਦੀ ਪਾਲਣਾ ਕਰਨ ਵਾਲੇ ਲੱਗੇ ਨੇ।
ਔਰ ਜੇ ਕਿਤੇ ਕੋਈ ਐਕਸਾਈਜ਼ ਦਾ ਆਫੀਸਰ ਕਿਤੇ ਰੇਡ ਕਰਦਾ ਵੀ ਹੈ, ਜਿਹੜੇ ਕਾਂਗਰਸੀ ਸ਼ਰਾਬ ਦਾ ਕਾਰੋਬਾਰ ਕਰਦੇ ਨੇ, ਕਰਵਾਉਂਦੇ ਨੇ, ਜੇ ਕਿਤੇ ਸ਼ਰਾਬ ਦਾ ਰੇਡ ਕਰਦੇ ਹੈ ਤੇ ਜਿਹੜਾ ਸ਼ਰਾਬ ਦਾ ਕਾਰੋਬਾਰ ਕਰਨ ਵਾਲੇ ਲੋਕ ਨੇ, ਨਜਾਇਜ਼ ਧੰਦਾ ਕਰਨ ਵਾਲੇ ਲੋਕ ਨੇ, ਉਹਨਾਂ ਤੇ ਕਾਰਵਾਈ ਹੋਣ ਦੀ ਬਜਾਏ ਐਕਸਾਈਜ਼ ਪਾਰਟੀਆਂ ਤੇ ਮੁਕੱਦਮੇ ਦਰਜ ਹੋ ਰਹੇ ਨੇ। ਅੱਜ 24 ਤਰੀਕ ਨੂੰ, ਅੱਜ ਕਿੰਨੀ ਹੈ? 31 ਤਰੀਕ। ਹਫਤਾ ਪਹਿਲੋਂ 24 ਤਰੀਕ ਨੂੰ ਜਲਾਲ ਉਸਮਾ ਪਿੰਡ ਹੈ, ਮੇਰਾ ਖਿਆਲ ਜੰਡਿਆਲੇ ਜੀ ਪੈਂਦਾ ਹੈ, ਥਾਣਾ ਮਹਿਤਾ ਪੈਂਦਾ ਹੈ। ਜਿਹੜੇ ਸੁਖਵਿੰਦਰ ਸਿੰਘ ਡੈਨੀ ਨੇ, ਜਿਹੜੇ ਐਮਐਲਏ ਨੇ, ਉਹਨਾਂ ਦੇ ਹਲਕੇ ਦਾ ਜਲਾਲ ਉਸਮਾ ਪਿੰਡ ਹੈ, ਉੱਥੇ ਐਕਸਾਈਜ਼ ਪਾਰਟੀ ਰੇਡ ਕਰਦੀ ਹੈ। ਐਕਸਾਈਜ਼ ਪਾਰਟੀ ਦੇ ਰੇਡ ਦੇ ਉੱਤੇ ਜਿਹੜਾ ਕਿ ਉਹਨਾਂ ਨਜਾਇਜ਼ ਸ਼ਰਾਬ ਵਾਸਤੇ ਕੀਤਾ ਸੀਗਾ, ਉਹਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਹੋਣਾ ਤੇ ਇਹ ਚਾਹੀਦਾ ਸੀਗਾ ਕਿ ਜਿਹੜੇ ਨਜਾਇਜ਼ ਸ਼ਰਾਬ ਦਾ ਧੰਦਾ ਕਰਦੇ ਨੇ ਉਹਨਾਂ ਤੇ ਕਾਰਵਾਈ ਹੋਵੇ, ਤਾਂ ਕਿ ਕੋਈ ਹੋਰ ਅੱਗੇ ਤੋਂ ਜੁਰਤ ਨਾ ਕਰੇ, ਉਹਨਾਂ 'ਚ ਦਹਿਸ਼ਤ ਪੈਦਾ ਹੋਵੇ ਕਿ ਨਜਾਇਜ਼ ਸ਼ਰਾਬ ਦਾ ਧੰਦਾ ਨਾ ਕੀਤਾ ਜਾਵੇ। ਉਲਟਾ ਕੀ ਕੀਤਾ ਕਿ ਐਕਸਾਈਜ਼ ਪਾਰਟੀ ਦੇ ਵਿੱਚ ਦਹਿਸ਼ਤ ਪੈਦਾ ਕਰਨ ਲਈ ਉਲਟਾ ਜਿਹੜੇ ਸੁਖਵਿੰਦਰ ਸਿੰਘ ਡੈਨੀ ਨੇ, ਜਿਹੜੇ ਐਮਐਲਏ ਨੇ ਜੰਡਿਆਲਾ ਗੁਰੂ ਦੇ ਕਾਂਗਰਸੀ, ਉਹਨਾਂ ਨੇ ਐਕਸਾਈਜ਼ ਪਾਰਟੀ ਦੇ ਉੱਤੇ ਮੁਕੱਦਮਾ ਦਰਜ ਕਰਵਾ ਦਿੱਤਾ। ਤੁਹਾਨੂੰ FIR ਅਸੀਂ ਮੁਹੱਈਆ ਕਰਵਾ ਦਿੰਦੇ ਹਾਂ। 112 ਨੰਬਰ FIR ਹੈ, ਥਾਣਾ ਮਹਿਤਾ, 24 ਜੁਲਾਈ 2020 ਦੀ। ਇਸ ਤੋਂ ਤੁਸੀਂ ਦੱਸੋ ਪੰਜਾਬ ਦੀ ਬਦਕਿਸਮਤੀ ਕੀ ਹੋ ਸਕਦੀ ਹੈ ਕਿ ਉਹ ਐਕਸਾਈਜ਼ ਪਾਰਟੀ ਜਿਨ੍ਹਾਂ ਦਾ ਕੰਮ ਹੈ ਪੰਜਾਬ ਦੇ ਐਕਸਾਈਜ਼ ਰੈਵਨਿਊ ਨੂੰ ਬਚਾਉਣਾ, ਐਕਸਾਈਜ਼ ਦੀ ਜਿਹੜੀ ਨਜਾਇਜ਼ ਜਿਹੜੀ ਸ਼ਰਾਬ ਵੇਚੀ ਜਾ ਰਹੀ ਹੈ ਉਹਨੂੰ ਰੋਕਣਾ ਤੇ ਉਹਦੇ ਵਾਸਤੇ ਕਾਰਵਾਈ ਕਰਨਾ, ਤੇ ਜੇ ਕਾਰਵਾਈ ਕਰਨ ਗਈ ਹੈ ਜਲਾਲ ਉਸਮਾ ਪਿੰਡ ਦੇ ਵਿੱਚ ਤੇ ਐਮਐਲਏ ਸਾਹਿਬਾਨ ਜਿਹੜੇ ਨੇ ਉਸ ਪਾਰਟੀ ਦੇ ਉੱਤੇ ਮੁਕੱਦਮਾ ਦਰਜ ਕਰਵਾ ਦਿੰਦੇ ਨੇ। ਇਸ ਕਰਕੇ ਪੰਜਾਬ ਦੇ ਅੰਦਰ ਅੰਨੀ ਮੱਚੀ ਆ, ਦਿਲ ਵਧੇ ਨੇ ਲੋਕਾਂ ਦੇ, ਤੇ ਕਾਂਗਰਸੀ ਆਗੂ ਸਾਹਿਬਾਨਾਂ ਦੀ ਸਰਪ੍ਰਸਤੀ ਹਾਸਲ ਹੈ ਤੇ ਕਾਂਗਰਸੀ ਆਗੂ ਸਾਹਿਬਾਨ ਦੀ ਸਰਪ੍ਰਸਤੀ ਦੇ ਥੱਲੇ ਹੀ ਇਹ ਸਾਰਾ ਕੁਝ ਚੱਲ ਰਿਹਾ। ਅੱਜ ਮੇਰਾ ਖਿਆਲ ਹੈ ਕਿ ਇਹ ਆ ਜਿਹੜਾ ਮੁੱਛਲ ਪਿੰਡ ਹੈ, ਜਿਹੜੀ ਉੱਥੇ ਟ੍ਰੈਜਡੀ ਹੋਈ, ਜਿਹੜੀ ਉੱਥੇ ਦੁਖਾਂਤ ਵਾਪਰਿਆ ਹੈ, ਉੱਥੋਂ ਦੀ ਇੱਕ ਪੀੜਤ ਔਰਤ ਦੀ ਸਟੇਟਮੈਂਟ ਹੈ। ਮੈਂ ਕਹੂੰਗਾ ਇੱਥੇ ਆਪਣੇ ਨਛੱਤਰ ਸਿੰਘ ਹੋਣੇ ਨੇ, ਉਹ ਬੀਬੀ ਕਹਿ ਰਹੀ ਹੈ ਕਿ ਨਜਾਇਜ਼ ਸ਼ਰਾਬ ਦਾ ਧੰਦਾ ਹੋਊ ਕਿਉਂ ਨਾ, ਜਦੋਂ ਕਾਂਗਰਸੀਆਂ ਦੇ ਜਿਹੜੇ ਪੀਏ ਨੇ ਉਹ ਧੰਦਾ ਕਰ ਰਹੇ ਸੀ।